ਸਤਿਗੁਰਾਂ ਦੀ ਮੁਬਾਰਕ ਬਾਣੀ ਸ਼੍ਰੀ ਆਦਿ ਦਰਬਾਰ ਸ੍ਰੀ ਦਸਮ ਦਰਬਾਰ ਸਾਹਿਬ ਜੀ ਦੇ ਜੋ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਸਨ, ਜੋ ਅੱਜ ਸਵੇਰੇ 10 ਵਜੇ ਜੋ ਸਾਹਿਬਾਂ ਜੀ ਦੀ ਬਾਣੀ ਦੇ ਜੋ ਸਮਾਪਤੀ ਦੇ ਭੋਗ ਪਾਏ ਗਏ। ਉਪਰੰਤ ਜੋ ਸੰਗਤਾਂ ਨੂੰ ਜਿਸ ਤਰ੍ਹਾਂ ਮਹਾਰਾਜ ਦਾ ਫਰਮਾਨ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ ਤੇ ਗੁਰਮੁਖ ਜਪੀਐ ਲਾਏ ਧਿਆਨਾ, ਦੇ ਮਹਾਂਵਾਕ ਅਨੁਸਾਰ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਉਸ ਤੋਂ ਉਪਰੰਤ ਹੁਣ ਜੋ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਮਰਿਆਦਾ ਹੈ ਕਿ ਗੁਰੂ ਕਾ ਖਾਲਸਾ ਪੰਥ ਦੁਪਹਿਰ 12 ਵਜੇ ਤੋਂ ਬਾਅਦ ਮਹੱਲੇ ਦੀਆਂ ਤਿਆਰੀਆਂ ਹੁੰਦੀਆਂ ਹਨ, ਸਜਾਇਆ ਜਾਂਦਾ ਹੈ ਸ਼ਹੀਦੀ ਦੇਗਾਂ ਦੇ, ਪਹਿਲਾਂ ਸਤਿਗੁਰਾਂ ਨੂੰ ਭੋਗ ਲਾਇਆ ਜਾਂਦਾ ਹੈ, ਉਪਰੰਤ ਫਿਰ ਨਿਸ਼ਾਨ, ਨਗਾਰੇ, ਘੋੜੇ, ਰਾਜ ਸਾਜ ਨੂੰ ਤਿਆਰ ਬਰ ਤਿਆਰ ਕਰਕੇ, ਫਿਰ ਅਰਦਾਸੇ ਕਰਕੇ ਜੋ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਦੀ ਰਹਿਨੁਮਾਈ, ਜੋ ਪੰਥ ਦੇ ਮੁਖੀ ਹਨ, ਉਹਨਾਂ ਦੀ ਰਹਿਨੁਮਾਈ ਹੇਠ ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੋ ਇਹ ਨਗਰ ਕੀਰਤਨ ਮਹਾਨ ਮਹੱਲਾ ਸਜਾਇਆ ਜਾਂਦਾ ਹੈ, ਜਿਸ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਜਿਨ੍ਹਾਂ ਨੇ ਸਿੰਘਾਂ ਨੇ ਅੱਜ ਧੂਫੀਏ ਸਿੰਘ, ਗੁਰਜੀਏ ਸਿੰਘ, ਸੂਰਜਮੁਖੀਆਂ ਵਾਲੇ ਸਿੰਘ, ਗੜਾਸਿਆਂ ਵਾਲੇ, ਸ਼ਸਤਰਾਂ ਬਸਤਰਾਂ ਵਾਲੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਸਾਰੀਆਂ ਹੀ ਜੋ ਤਿਆਰ ਬਰ ਤਿਆਰ ਹੋ ਕੇ ਸ਼ਹੀਦਾਂ ਨੂੰ ਸਮਰਪਿਤ ਜੋ ਮਹੱਲਾ ਸਜਾਇਆ ਗਿਆ ਹੈ। ਹੁਣ ਆਪ ਜੀ ਨੂੰ ਜੋ ਪਰਿਕਰਮਾ ਕਰਦੇ ਹੋਏ, ਜੋ ਪੜਾਓ ਪੜਾਈ ਦਰਸ਼ਨ ਕਰਦੇ ਹੋਏ, ਜੋ ਸਿੰਘਾਂ ਨੇ ਸਟੇਡੀਅਮ ਵਿਖੇ ਪਹੁੰਚ ਕੇ ਫਿਰ ਆਪ ਜੀ ਨੂੰ ਗੱਤਕੇ ਦੇ, ਘੋੜਸਵਾਰੀ, ਨੇਜੇਬਾਜ਼ੀ ਦੇ ਜੌਹਰ ਦਿਖਾਉਣੇ ਹਨ ਸਿੰਘਾਂ ਨੇ, ਜੋ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ ਬਖਸ਼ੀ ਹੋਈ ਹੈ। ਬਹੁਤ ਹੀ ਸਤਿਕਾਰਯੋਗ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਬਾਬਾ ਗੱਜਣ ਸਿੰਘ ਜੀ, ਉਹ ਵੀ ਆਪਣੀਆਂ ਸਮੁੱਚੀ ਜਥੇਬੰਦੀ ਫੌਜ ਦੇ ਸਮੇਤ ਆਪਣੇ ਅਰਾਕੀ ਤੇ ਸਵਾਰ ਹੋ ਕੇ ਜੋ ਮਹੱਲੇ ਦੀ ਸ਼ੋਭਾ ਵਧਾ ਰਹੇ ਹਨ। ਬਹੁਤ ਸਤਿਕਾਰਯੋਗ ਬਾਬਾ ਤਰਸੇਮ ਸਿੰਘ ਜੀ ਮਹਿਤਾ ਚੌਂਕ ਵਾਲੇ, ਉਹ ਵੀ ਆਪਣੇ ਜਥੇ ਸਮੇਤ ਮਹੱਲੇ ਦੀ ਸ਼ੋਭਾ ਵਧਾ ਰਹੇ ਹਨ। ਘੋੜਸਵਾਰ ਆਪੋ ਆਪਣੇ ਅਰਾਕੀਆਂ ਤੇ ਸਵਾਰ ਹੋ ਕੇ ਆਪੋ ਆਪਣੇ ਜੌਹਰ ਦਿਖਾਉਂਦੇ ਹੋਏ, ਆਪੋ ਆਪਣੇ ਜਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਪਣੇ ਜਾਨ ਭਾਈਆਂ ਦੇ ਸਿੰਘ ਸਵਾਰ ਹੋ ਕੇ, ਜਿਨ੍ਹਾਂ ਨੇ ਆਪ ਜੀ ਨੂੰ ਅੱਜ ਨੇਜੇਬਾਜ਼ੀ, ਘੋੜਸਵਾਰੀ, ਸ਼ਸਤਰ ਵਸਤਰ ਵਿੱਦਿਆ ਜੋ ਸਤਿਗੁਰਾਂ ਨੇ ਬਖਸ਼ੀ ਹੈ, ਉਹਦੇ ਜੌਹਰ ਦਿਖਾਉਣੇ ਹਨ ਸਿੰਘਾਂ ਨੇ। ਇੱਕ ਇੱਕ ਘੋੜੇ ਤੇ ਖੜੇ ਹੋ ਕੇ, ਦੋ ਦੋ ਘੋੜਿਆਂ ਤੇ, ਚਾਰ ਚਾਰ ਘੋੜਿਆਂ ਤੇ ਸਿੰਘਾਂ ਨੇ ਜੌਹਰ ਦਿਖਾਉਣੇ। ਬਹੁਤ ਹੀ ਸਤਿਕਾਰਯੋਗ ਜੋ ਬਾਬਾ ਮੇਜਰ ਸਿੰਘ ਜੀ ਤਰਨਾ ਦਲ ਦੇ ਮੁਖੀ, ਉਹ ਵੀ ਰੰਗਰੇਟਾ ਜਥੇਬੰਦੀ ਦੇ ਸਮੁੱਚੇ ਹੀ ਜਥੇ ਦੇ ਨਾਲ, ਸਮੁੱਚੇ ਹੀ ਗੁਰੂ ਕੀਆਂ ਫੌਜਾਂ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਤੇ ਮਹੱਲੇ ਦੇ ਵਿੱਚ ਸ਼ੋਭਾ ਵਧਾ ਰਹੇ ਹਨ। ਵਾਹਿਗੁਰੂ ਖਾਲਸਾ। ਮਹੱਲੇ ਨੂੰ ਚਾਰ ਚੰਨ ਲਾ ਰਹੇ ਹਨ। ਇਸੇ ਤਰ੍ਹਾਂ ਸਮੁੱਚੀਆਂ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਗੁਰੂ ਕੀਆਂ ਭੁਜੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਹੋ ਕੇ ਆਪੋ ਆਪਣੇ ਜਾਨ ਭਾਈਆਂ ਤੇ ਸਵਾਰ ਹੋ ਕੇ ਤੇ ਮਹੱਲੇ ਨੂੰ ਜੋ ਚਾਰ ਚੰਨ ਲਾ ਕੇ ਮਹੱਲਾ ਜੋ ਹੁਣ ਸਟੇਡੀਅਮ ਵੱਲ ਨੂੰ, ਇਧਰ ਟਿੱਬੀ ਸਾਹਿਬ ਵੱਲ ਨੂੰ ਹੁੰਦਾ ਹੋਇਆ, ਪਰਿਕਰਮਾ ਕਰਨ ਤੋਂ ਉਪਰੰਤ ਫਿਰ ਸਿੰਘਾਂ ਨੇ ਜੌਹਰ ਦਿਖਾਉਣੇ ਹਨ। ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਵਾਸਤੇ ਸੁਮੱਤ ਬਖਸ਼ੋ। ਇਸੇ ਤਰ੍ਹਾਂ ਆਪ ਜੀ ਨੂੰ ਫੇਰ ਦਰਸ਼ਨ ਗਾੜੀ ਗਾਂਹ ਕਰਵਾਉਂਦੇ ਰਵਾਂਗੇ। ਬੋਲਦਿਆਂ ਕੋਲੋਂ ਬੜੇ ਪ੍ਰਕਾਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।